ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ ਔਰ ਸਮੁੱਚੀ ਏਕਤਾ ਪਾਰਟੀ ਵੱਲੋਂ, ਵੈਸੇ ਤੇ ਏਕਤਾ ਪਾਰਟੀ ਸਮੇਂ-ਸਮੇਂ ਤੇ ਮੈਂ ਸਮਝਦਾ ਸਰਕਾਰਾਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਇਹ ਲਗਾਤਾਰ ਪ੍ਰੋਗਰਾਮ ਕਰਦੀ ਆਈ ਹੈ। ਅੱਜ ਮੈਂ ਸਮਝਦਾ ਵਿਸ਼ੇਸ਼ ਤੌਰ ਤੇ ਕਿਉਂਕਿ ਪਿਛਲੇ ਦਿਨੀਂ ਅਸੀਂ ਮੈਂ ਸਮਝਦਾ ਵੀ ਏਕਤਾ ਪਾਰਟੀ ਨੂੰ 10 ਸਾਲ ਦਾ ਸਮਾਂ ਹੋ ਗਿਆ ਸੀਗਾ ਔਰ ਕਾਫੀ ਸਾਥੀਆਂ ਨੇ ਆਨ ਸ਼ਾਨ ਦੇ ਨਾਲ ਮੈਂ ਸਮਝਦਾ ਵੀ ਉਹ ਪ੍ਰੋਗਰਾਮ ਮਨਾਇਆ ਗਿਆ। ਇਸੇ ਤਰ੍ਹਾਂ ਹੀ ਅੱਜ ਸਾਰੇ ਸਾਥੀਆਂ ਵੱਲੋਂ ਇੱਕ ਫੈਸਲਾ ਕੀਤਾ ਗਿਆ ਵੀ ਏਕਤਾ ਪਾਰਟੀ ਜਿਹੜੀ ਹੈ ਇੱਕ ਸਾਲ ਵਾਸਤੇ ਸਰਦਾਰ ਪਰਮਜੀਤ ਸਿੰਘ ਨੂੰ ਅਗਵਾਈ ਦੇ ਵਿੱਚ ਮੈਂ ਸਮਝਦਾ ਸਾਰੇ ਪ੍ਰੋਗਰਾਮ ਹੋਣਗੇ। ਉਹ ਜਿੰਨੀਆਂ ਵੀ ਮੀਟਿੰਗਾਂ ਹੋਣ, ਚਾਹੇ ਕੋਈ ਪ੍ਰੋਗਰਾਮ ਹੋਵੇ, ਵੀ ਇਹ ਸਾਥੀ ਦੀ ਅਗਵਾਈ ਦੇ ਵਿੱਚ, ਇਹਨਾਂ ਦੀ ਟੀਮ ਦੀ ਅਗਵਾਈ ਦੇ ਵਿੱਚ ਪ੍ਰੋਗਰਾਮ ਹੋਣਗੇ। ਔਰ ਇੱਕ ਮੈਂ ਸਮਝਦਾ ਵੀ ਇੱਕ ਫੈਸਲਾ ਜਿਹੜਾ ਇੱਕ ਹੋਰ ਬਹੁਤ ਜ਼ਰੂਰੀ ਕੀਤਾ ਗਿਆ, ਕਿਉਂਕਿ ਹਲਕਾ ਕਪੂਰਥਲੇ ਦੇ ਵਿੱਚ ਵੀ ਕਾਫੀ ਸਮੇਂ ਤੋਂ ਮੈਂ ਸਮਝਦਾ ਸੜਕਾਂ ਨਾਲੀਆਂ ਦੀਆਂ, ਖਾਸ ਤੌਰ ਤੇ ਸਟਰੀਟ ਲਾਈਟਾਂ ਦੀਆਂ ਵੀ ਜਿਹੜੇ ਨਗਰ ਨਿਗਮ ਦੇ ਵਿੱਚ ਭ੍ਰਿਸ਼ਟਾਚਾਰ ਹੋ ਰਿਹਾ, ਕਿਉਂਕਿ ਉੱਥੇ ਪੰਜ ਸੱਤ ਬੰਦੇ ਇਹੋ ਜਿਹੇ ਹੈਗੇ ਆ ਵੀ ਜਿਹੜੇ ਸਰਕਾਰ ਦੇ ਪੈਸਿਆਂ ਨੂੰ ਚੂਨਾ ਲਾਉਂਦੇ ਪਏ ਆ। ਇਹ ਗੱਲਾਂ ਮੈਂ ਸਮਝਦਾ ਹਲਕਾ ਇੰਚਾਰਜ ਚੰਦੀ ਸਾਹਿਬ ਨੂੰ ਪਿੱਛੇ ਕਹੀਆਂ ਵੀ ਸੀਗੀਆਂ ਕਿ ਨਗਰ ਨਿਗਮ ਦੇ ਵਿੱਚ ਬਹੁਤ ਘੁਟਾਲਾ ਹੋ ਰਿਹਾ, ਖਾਸ ਤੌਰ ਤੇ ਸਟਰੀਟ ਲਾਈਟ ਜਿਹੜੀ ਕਪੂਰਥਲੇ ਵਿੱਚ ਤੁਸੀਂ ਸਾਰਾ ਕਿਤੇ ਰਾਤ ਨੂੰ ਕਵਰ ਕਰੋ ਵੀ ਕੋਈ ਵੀ ਲਾਈਟ ਜਿਹੜੀ ਹੈ ਕਪੂਰਥਲਾ ਹਨੇਰੇ 'ਚ ਵਸਣ ਡਿਆ ਵਾ। ਔਰ ਨਗਰ ਨਿਗਮ ਦੇ ਵਿੱਚ ਜਿਹੜੇ ਸਟਰੀਟ ਲਾਈਟ ਜਿਨ੍ਹਾਂ ਦੇ ਅੰਡਰ ਹੈਗੀ ਆ, ਉਹ ਕਾਗਜ਼ਾਂ ਦੇ ਵਿੱਚ ਹੀ ਮੈਂ ਸਮਝਦਾ ਲਾਈਟਾਂ ਨੂੰ ਪੂਰਾ ਕਰਕੇ ਵੀ ਕਪੂਰਥਲੇ ਨੂੰ ਇੱਕ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ। ਉਹ ਪੰਜ ਸੱਤ ਬੰਦਿਆਂ ਦੇ ਨਾਂ ਲਿਖ ਕੇ ਉਹ ਇੱਕ ਜਿਹੜਾ ਵਾ ਨਸ਼ਿਆਂ ਦੇ ਖਿਲਾਫ ਏਕਤਾ ਪਾਰਟੀ ਨੇ ਕਾਫੀ ਸਮੇਂ ਤੋਂ ਨਸ਼ਿਆਂ ਦੇ ਖਿਲਾਫ ਪ੍ਰੋਗਰਾਮ ਕਰਦੀ ਆਈ ਹੈ, ਕਿਉਂਕਿ ਪੁਲਿਸ ਦੀਆਂ ਜਿਹੜੀਆਂ ਅੱਖਾਂ ਜਿਹੜੀਆਂ ਬੰਦ ਹੋਈਆਂ ਪਈਆਂ। ਸਾਲ ਬਾਅਦ ਇੱਕ ਰੌਂਡ ਮਾਰਦੇ ਆ ਮੁਹੱਲਿਆਂ 'ਚ ਵੀ ਪੁਲਿਸ ਨੇ ਬੜਾ ਕੰਮ ਕੀਤਾ, ਪੁਲਿਸ ਨੇ ਬੜਾ ਕੰਮ ਕੀਤਾ। ਪਰ ਮੈਂ ਸਮਝਦਾ ਹੁਣ ਕਪੂਰਥਲੇ ਵਿੱਚ ਵੀ ਡੀਐਸਪੀ ਸਾਹਿਬ ਬੜੇ ਵਧੀਆ ਕਪੂਰਥਲੇ ਚ ਆਏ ਆ, ਕਿਉਂ ਕਈ ਵਾਰੀ ਬੰਦੇ ਨੂੰ ਨਿਗਾਹ 'ਚ ਨਹੀਂ ਹੁੰਦੀ ਵੀ ਆਹ ਕੰਮ ਕੌਣ ਕਰਦਾ ਪਿਆ, ਆਹ ਕੰਮ ਕੌਣ ਕਰਦਾ ਪਿਆ ਵਾ। ਇਹ ਦੋਨਾਂ ਮੁੱਦਿਆਂ ਨੂੰ ਲੈ ਕੇ ਨਗਰ ਨਿਗਮ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਇਹ ਦੋ ਮੰਗ ਪੱਤਰ ਮੈਂ ਸਮਝਦਾ ਵੀ ਡੀਸੀ ਸਾਹਿਬ ਨੂੰ, ਇੱਕ ਐਸਐਸਪੀ ਸਾਹਿਬ ਨੂੰ, ਉਹ ਦੋਨੇ ਹੀ ਮੰਗ ਪੱਤਰ ਜਿਹੜੇ ਆ ਮੁੱਖ ਮੰਤਰੀ ਸਾਹਿਬ ਨੂੰ ਭੇਜੇ ਜਾਣਗੇ। ਨਗਰ ਨਿਗਮ ਦੇ ਵਿੱਚ ਜਿੰਨੀ ਠੱਗੀ ਠੋਰੀ ਹੋ ਰਹੀ ਹੈ, ਵੀ ਸ਼ਾਇਦ ਮੈਡਮ ਕਮਿਸ਼ਨਰ ਨੂੰ ਨਜ਼ਰ ਨਹੀਂ ਆਂਦੀ, ਪਰ ਅਸੀਂ ਮੈਡਮ ਕਮਿਸ਼ਨਰ ਦੀ ਅੱਖਾਂ ਖੋਲ੍ਹਣ ਵਾਸਤੇ, ਕਿਉਂਕਿ ਮੈਡਮ ਕਮਿਸ਼ਨਰ ਜ਼ਿੰਮੇਵਾਰੀ ਬਣਦੀ ਹੈ ਕਿ ਮੇਰੇ ਦਫ਼ਤਰ ਵਿੱਚ ਕੀ ਹੋ ਰਿਹਾ, ਮੇਰੇ ਦਫ਼ਤਰ ਵਿੱਚ ਕੀ ਹੋ ਰਿਹਾ। ਸ਼ਰੇਆਮ ਲਾਈਟਾਂ ਦਾ ਘਪਲਾ ਹੋ ਰਿਹਾ ਵਾ ਸ਼ਰੇਆਮ। ਮੈਂ ਸਮਝਦਾ ਵੀ ਇਹ ਜਿਹੜੇ ਪੰਜ ਸੱਤ ਬੰਦੇ ਹੈਗੇ ਆ, ਨਗਰ ਨਿਗਮ ਨੂੰ ਖਾਈ ਜਾਂਦੇ ਪਏ ਆ, ਕਿਉਂਕਿ ਇੱਕ ਤੇ ਨਗਰ ਨਿਗਮ ਨੂੰ ਇਹ ਖਾਈ ਜਾਂਦੇ ਪਏ ਆ, ਦੂਸਰਾ ਨਗਰ ਨਿਗਮ ਰਾਣਾ ਗੁਰਜੀਤ ਸਿੰਘ ਨੇ ਜਿਹੜੀ ਨਗਰ ਨਿਗਮ ਬਣਾਤੀ ਕਪੂਰਥਲੇ ਦੀ, ਵੀ 50 ਬੰਦਿਆਂ ਦੀਆਂ ਤਨਖਾਹਾਂ ਦੇਣੀਆਂ, ਜੇ 50 ਬੰਦਿਆਂ ਦੀਆਂ ਤਨਖਾਹਾਂ ਉੱਥੋਂ ਇਹ ਲੈ ਗਏ, ਬਾਕੀ ਰਹਿੰਦਾ ਖੁੰਦਾ ਜਿਹੜੇ ਬਿਜਲੀ ਮਹਿਕਮਾ, ਉਹ ਦੂਸਰਾ ਪਰਲਾ ਦਫ਼ਤਰ ਜਿਹੜਾ ਵਾ, ਇਹ ਖਾਈ ਜਾਂਦੇ ਆ। ਤੇ ਕਪੂਰਥਲੇ ਦੀ ਕਿੱਥੋਂ ਸੜਕਾਂ ਬਣਨੀਆਂ, ਕਿੱਥੋਂ ਨਾਲੀਆਂ ਬਣਨੀਆਂ? ਉਹ ਤੇ ਸਿਰਫ ਜਿਹੜੇ ਪੈਸੇ ਇਕੱਠੇ ਹੁੰਦੇ ਆ ਮਾੜੇ ਮੋਟੇ, ਉਹ ਤੇ ਐਮਸੀਆਂ ਦੀਆਂ ਤਨਖਾਹਾਂ ਜਾਈ ਜਾਂਦੀਆਂ ਪਈਆਂ ਵਾ, ਜਾਂ ਜਿਹੜੇ ਆ ਵੀ ਨਗਰ ਨਿਗਮ ਦੇ ਅਧਿਕਾਰੀ ਠੱਗੀਆਂ ਮਾਰੀ ਜਾਂਦੇ ਪਏ, ਉਹਨਾਂ ਵਾਸਤੇ ਆ। ਦੂਸਰੀ ਮੇਰੀ ਇੱਕ ਹੋਰ ਬੇਨਤੀ ਹੈ ਵੀ ਕਈ ਕਪੂਰਥਲੇ ਵਿੱਚ ਇਹੋ ਜਿਹੇ ਕੌਂਸਲਰ ਹੈਗੇ ਆ, ਮੈਂ ਸਾਰੇ ਨਹੀਂ ਕਹਿੰਦਾ, ਇੱਕ ਦੋ ਕੌਂਸਲਰ ਹੈਗੇ ਆ ਜਿਹੜੇ ਆਪਣੀਆਂ ਵਾਰਡਾਂ ਵਿੱਚੋਂ ਪੈਸੇ ਇਕੱਠੇ ਕਰਕੇ ਵੀ ਜਿਹੜੇ ਉਹ ਉਹਨਾਂ ਕੋਲੋਂ ਇਕੱਠੇ ਕਰਕੇ ਉੱਥੇ ਪੈਸੇ ਲਾਈ ਜਾਂਦੇ। ਮੈਂ ਉਹਨਾਂ ਐਮਸੀਆਂ ਨੂੰ ਨਸੀਹਤ ਦਿੰਨਾ, ਕਿਉਂਕਿ ਮੇਰੇ ਕੋਲ ਪ੍ਰੂਫ ਹੈ, ਮੇਰੇ ਕੋਲ ਬੰਦੇ ਆਏ ਪਏ ਆ ਕਿ ਸਾਡੇ ਕੋਲੋਂ ਐਮਸੀ 5-500 ਰੁਪਇਆ ਮਹੀਨਾ ਮੰਗਦੇ ਪਏ ਆ। ਤੇ ਇਸ ਕਰਕੇ ਉਹਦਾ ਅੱਜ ਮੈਂ ਨਾਂ ਤਾਂ ਨਹੀਂ ਲਿਆ, ਕਿਉਂਕਿ ਮੈਂ ਪਿੱਛੇ ਵੀ ਗੇੜਾ ਗੂੜਾ ਮਾਰਿਆ, ਉਹ ਬੰਦੇ ਪ੍ਰੈਸ 'ਚ ਕਹਿਣ ਨੂੰ ਵੀ ਤਿਆਰ ਆ ਕਿ ਅਸੀਂ ਪ੍ਰਧਾਨ ਜੀ ਕਵਾਂਗੇ ਸਾਡੇ ਕੋਲ ਐਮਸੀ ਪੈਸੇ ਮੰਗਦੇ ਆ। ਵੀ ਜੇ ਉਹ ਐਮਸੀ ਇੰਨੇ ਇੰਨੇ ਘਟੀਆ ਖੁਦਗਰੀ ਆ ਗਏ ਆ, ਤੇ ਉਹ ਆਪਣੀਆਂ ਤਨਖਾਹਾਂ ਕਿਉਂ ਨਹੀਂ ਲਾਉਂਦੇ ਵਾਰਡਾਂ ਵਿੱਚ? ਇਸੇ ਕਰਕੇ ਜਿੰਨਾ ਕਪੂਰਥਲੇ ਦੇ ਵਿੱਚ ਇਸ ਵੇਲੇ ਵੀ ਜਿਹੜਾ ਘਪਲਾ ਹੋ ਰਿਹਾ, ਵੀ ਰਾਣੇ ਦੀ ਜਿਹੜੀ ਸਰਕਾਰ ਕਮੇਟੀ 'ਚ ਬਣੀ ਪਈ ਹੈ, ਉਹ ਸ਼ਰੇਆਮ ਮੈਂ ਨਗਰ ਨਿਗਮ ਜਿਹੜਾ ਵਾ ਲੁੱਟਣ ਤੇ ਆਇਆ ਪਿਆ ਵਾ। ਮੈਂ ਹਲਕਾ ਇੰਚਾਰਜ ਨੂੰ ਬੇਨਤੀ ਕਰਦਾ, ਚੰਦੀ ਸਾਹਿਬ ਨੂੰ, ਕਿ ਅਸੀਂ ਪਿੱਛੇ ਵੀ ਮੈਂ ਉਹਨਾਂ ਕੋਠੀ 'ਚ ਬੈਠ ਗੱਲ ਕਹੀ ਸੀਗੀ ਕਿ ਕਮੇਟੀ ਦੇ ਵਿੱਚ ਬਹੁਤ ਬੁਰਾ ਹਾਲ ਹੋਇਆ ਪਿਆ ਵਾ। ਇੱਕ ਵਾਰੀ ਕਮੇਟੀ ਜਾਣ, ਉਹ ਜਿਹੜੇ ਜਿਹੜੇ ਲਾਈਟ ਵਾਲੇ ਜਾਂ ਪਰਲੇ ਦਫ਼ਤਰ ਵਾਲੇ ਵੀ ਸ਼ਰੇਆਮ ਠੱਗੀ ਠੋਰੀ ਮਾਰਦੇ, ਇਹਨਾਂ ਦੀ ਇਨਕੁਆਇਰੀਆਂ ਕਰਕੇ ਇਹਨਾਂ ਨੂੰ ਸ਼ਰੇਆਮ ਜਿਹੜਾ ਸਸਪੈਂਡ ਕੀਤਾ ਜਾਵੇ, ਡਿਸਮਿਸ ਕੀਤਾ ਜਾਵੇ। ਉਹਨਾਂ ਦੇ ਨਾਂ ਅਸੀਂ ਲਿਖੇ ਜ਼ਰੂਰ, ਉਹਨਾਂ ਦੇ ਨਾਂ ਲਿਖ ਕੇ ਅਸੀਂ ਮੰਗ ਪੱਤਰਾਂ ਵਿੱਚ ਪਾਵਾਂਗੇ ਤੇ ਜਾਣੀ ਸਰਕਾਰ ਨੂੰ ਪਤਾ ਲੱਗੇ, ਹਲਕਾ ਇੰਚਾਰਜ ਸਾਹਿਬ ਨੂੰ ਪਤਾ ਲੱਗੇ ਵੀ ਕਪੂਰਥਲੇ ਵਿੱਚ ਜਿਹੜਾ ਵਾ ਵੀ ਠੱਗੀ ਠੋਰੀ ਜਿਹੜੀ ਹੋ ਰਹੀ ਹੈ ਜਾਂ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ, ਕੋਈ ਹੋਰ ਨਹੀਂ ਕੋਈ ਹੈਗਾ, ਪ੍ਰਾਈਵੇਟ ਬੰਦਾ ਨਹੀਂਗਾ, ਨਗਰ ਨਿਗਮ ਦੇ ਅਧਿਕਾਰੀ ਜਿਹੜੇ ਹੈਗੇ ਆ ਉਹੀ ਕਮੇਟੀ ਨੂੰ ਖਾਈ ਜਾਂਦੇ। ਅੱਜ ਦਾ ਨਹੀਂ ਖਾਂਦੇ, ਕਾਫੀ ਸਮੇਂ ਤੋਂ ਖਾਂਦੇ ਆ, ਕਿਉਂਕਿ ਏਕਤਾ ਪਾਰਟੀ ਨੇ ਹੁਣ ਇੱਕ ਝੰਡਾ ਬੁਲੰਦ ਕਰ ਲਿਆ ਵੀ ਚਾਹੇ ਕੋਈ ਕਿਸੇ ਵੀ ਦਫ਼ਤਰ ਦਾ, ਕੋਈ ਮਹਿਕਮੇ ਦਾ ਹੋਵੇ, ਉਹਦੇ ਖਿਲਾਫ ਉਸੇ ਵੇਲੇ ਧਰਨਾ ਲਾ ਕੇ ਸਰਕਾਰ ਨੂੰ ਦੱਸਿਆ ਜਾਊਗਾ ਕਿ ਇਹਦੇ ਤੇ ਪਰਚਾ ਪਾ ਕੇ ਵੀ ਇਹਨੂੰ ਤੁਰੰਤ ਡਿਸਮਿਸ ਕਰਕੇ ਇਹਨੂੰ ਜੇਲ੍ਹਾਂ ਸੁੱਟਿਆ ਜਾਵੇ। ਇਹੀ ਕਪੂਰਥਲੇ ਹਾਲਾਤ ਜਿਹੜੇ ਬਣੇ ਪਏ ਆ ਇਸ ਵੇਲੇ, ਤਾਂ ਹੀ ਵਿਕਾਸ ਨਹੀਂ ਹੋ ਰਿਹਾ। ਇੱਕ ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰੂੰਗਾ ਵੀ ਕਪੂਰਥਲੇ ਦੇ ਸ਼ਾਮ ਨੂੰ ਗੇੜਾ ਮਾਰ ਕੇ ਸ਼ਹਿਰ ਦਾ ਕਿ ਕੀ ਹਾਲਾਤ ਕਪੂਰਥਲੇ ਦੇ ਹੈਗੇ ਆ। ਚੋਰੀਆਂ ਚਾਰੀਆਂ ਰੋਜ਼ ਹੋਣ ਡਈਆਂ ਵਾ, ਕਿਉਂਕਿ ਲੋਕਾਂ ਦੀਆਂ ਚੋਰੀਆਂ ਹੁੰਦੀਆਂ, ਨਗਰ ਨਿਗਮ ਵਾਲੇ ਜੇਬਾਂ ਭਰੀਆਂ ਜਾ ਰਹੀਆਂ। ਇਹ ਕਪੂਰਥਲਾ ਦਾ ਨੁਕਸਾਨ ਹੈਗਾ। ਇਹੀ ਮੈਂ ਸਮਝਦਾ ਵੀ ਏਕਤਾ ਪਾਰਟੀ ਦਾ ਅੱਜ ਦਾ ਏਜੰਡਾ ਸੀਗਾ।
ਏਕਤਾ ਪਾਰਟੀ ਤੁਹਾਨੂੰ ਜ਼ਿੰਮੇਵਾਰੀ ਦੇਣ ਜਾ ਰਹੀ ਹੈ ਇੱਕ ਸਾਲ ਲਈ ਕਿ ਜਿੰਨੇ ਵੀ ਪਾਰਟੀ ਦੀ ਗਤੀਵਿਧੀਆਂ ਤੁਹਾਡੇ ਦੁਆਰਾ ਹੀ ਚਲਾਈ ਜਾਊਗੀਆਂ, ਤਾਂ ਇਹ ਜ਼ਿੰਮੇਵਾਰੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿੱਦਾਂ ਪਹਿਲਾਂ ਪਾਰਟੀ ਚੱਲਦੀ ਆਈ ਆ ਪ੍ਰਧਾਨ ਦੀ ਬਦੌਲਤ, ਉਦਾਂ ਹੀ ਅੱਗੇ ਪਾਰਟੀ ਉਦਾਂ ਹੀ ਚੱਲੂਗੀ ਤੇ ਬੁਲੰਦੀਆਂ ਤੱਕ ਇਹਨੂੰ ਪਹੁੰਚਾਉਂਦੇ ਰਵਾਂਗੇ। ਜੋ ਵੀ ਕਪੂਰਥਲੇ ਦੇ ਹਾਲਾਤ ਆ, ਜੋ ਪ੍ਰਧਾਨ ਜੀ ਨੇ ਤੁਹਾਡੇ ਅੱਗੇ ਬਿਆਨ ਕੀਤੇ ਆ, ਉਹ ਕਮੀਆਂ ਜਿਹੜੀਆਂ ਵਾ ਸਰਕਾਰ ਅੱਗੇ ਲਿਆਂਦੀਆਂ ਜਾਣਗੀਆਂ।
ਇਹ ਜਿਹੜੀ ਕਿ ਪਾਰਟੀ ਦੀ ਕਮਾਂਡ ਅੱਜ ਸੁਰਜੀਤ ਨੂੰ ਦਿੱਤੀ ਗਈ ਹੈ, ਕਿਸ ਤਰੀਕੇ ਨਾਲ ਵਰਕਰ ਦਾ ਸਹਿਯੋਗ ਸੁਰਜੀਤ ਨੂੰ ਰਹੂਗਾ?
ਸਭ ਤੋਂ ਪਹਿਲਾਂ ਮੈਂ ਸੁਰਜੀਤ ਸਿੰਘ ਮਾਨ ਔਰ ਸਾਰਿਆਂ ਨੂੰ ਮੇਰੇ ਵੱਲੋਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੇ ਏਕਤਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਜੀ ਸ਼੍ਰੀ ਗੁਰਮੀਤ ਲਾਲ ਬਿੱਟੂ ਜੀ ਹੁਣਾਂ ਨੇ ਅੱਜ ਜਿਹੜੀ ਪਾਰਟੀ ਦੀ ਡੋਰ ਇੱਕ ਸਾਲ ਵਾਸਤੇ ਜੋ ਜ਼ਿੰਮੇਵਾਰੀ ਸਾਡੇ ਸਰਦਾਰ ਪਰਮਜੀਤ ਸਿੰਘ ਕੋਲੀਆਂਵਾਲ ਸਾਹਿਬ ਨੂੰ ਦਿੱਤੀ ਹੈ, ਕਿ ਸਾਨੂੰ ਵੀ ਉਮੀਦ ਹੈ ਕਿ ਜਿੱਦਾਂ ਸਾਡੀ ਪਹਿਲਾਂ ਹੀ ਪਾਰਟੀ ਸਾਡੇ ਪ੍ਰਧਾਨ ਜੀ ਦੇ ਸਹਿਯੋਗ ਦੇ ਨਾਲ ਬਰਕਰਾਰ ਸੀਗੀ, ਸਾਡੇ ਵਰਕਰਾਂ ਦੇ ਨਾਲ, ਤੇ ਅੱਜ ਵੀ ਅਸੀਂ ਇਹੀ ਚਾਹੁੰਦੇ ਕਿ ਸਾਡੇ ਪਰਮਜੀਤ ਹੋਣੀਂ, ਸਰਦਾਰ ਪਰਮਜੀਤ ਸਿੰਘ ਕੋਲੀਆਂਵਾਲ ਸਾਹਿਬ ਵੀ ਆਪਣੇ ਪੂਰੇ ਬਲਬੂਤੇ ਤੇ ਇਸ ਪਾਰਟੀ ਨੂੰ ਅੱਗਾ ਵਧਾਉਣਗੇ ਕਿ ਜਿਹੜੇ ਜੋ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਇਹ ਆਪਣੇ ਦਮ ਤੇ ਮਸਲੇ ਹੱਲ ਕਰਿਆ ਕਰਨਗੇ।